ਕੀ ਹੋ ਗਿਆ? ਕਿੱਥੇ ਗਿਰ ਗਿਆ?
ਅੱਜ ਇਹ ਡਿੱਗਿਆ। ਹੁਣ ਤਾਂ ਸਾਰਿਆਂ ਤੇ ਕਿਰਾਏ ਚੱਲ ਬਚ ਕੇ ਰਹੋ ਥੋੜੇ
ਕਦ? ਤੂੰ ਆਟਾ ਵੇਚ
ਤੂੰ ਵੇਚਦੀਆਂ, ਤੂੰ ਵੇਚਦੀਆਂ ਭੂਮੀਰੀਆਂ ਵੇਚਦੀਆਂ।
ਮਾਰੂ ਕਬੀਰ ਦਾ।
ਤੂੰ ਮੈਨੂੰ ਭੈਣ ਤੇ
ਕਿੱਡੀ ਦਾ ਬਾਈ ਗਲਤੀ ਨਾਲ ਵੱਜ ਗਿਆ।
ਜੀ ਬਾਹਰ ਜਾਣਾ, ਬਾਹਰ ਜਾਣਾ।
ਕਹਿ ਰਹੇ ਸੀ ਤੁਹਾਡਾ ਵੀਜ਼ਾ ਆ ਗਿਆ, ਤੁਸੀਂ
ਵੀਜ਼ਾ ਤਾਂ ਆਇਆ ਪਿਆ ਸਾਡਾ ਯੂਕੇ ਦਾ। ਸੱਚ ਦੱਸਾਂ ਤੁਹਾਨੂੰ
ਕਿਉਂਕਿ ਸਾਨੂੰ ਪਤਾ ਨਹੀਂ ਕਿੰਨਾ ਟਾਈਮ ਲੱਗ ਜਾਣਾ ਫਿਰ ਬਾਹਰ ਆਪਾਂ ਕਿ ਸਾਰੇ ਕੰਮ ਖਤਮ
ਇੱਕੋ ਹਾਂ, ਉਹ ਥੋੜਾ ਦੋ ਤਿੰਨ ਕੰਮ ਜਿਹਨੇ।
ਹੈ। ਹੁਣੇ ਮੈਂ ਫੂਕ ਮਾਰ ਰਹੀ ਸੀ, ਪਤਾ ਨਹੀਂ ਕਿੱਥੇ ਚਲ ਗਈ। Good morning everyone, welcome back to ਤੁਹਾਡਾ ਸਾਰਿਆਂ ਦਾ ਆਪਣਾ YouTube channel GurJass Vlogs. I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਮਾਰਨਿੰਗ ਮਾਰਨਿੰਗ ਧਮਾਕੇਦਾਰ ਬਾਰਿਸ਼ ਹੋ ਰਹੀ ਹੈ, ਇੰਨੀ ਜ਼ਿਆਦਾ ਬਾਰਿਸ਼ ਲੱਗੀ ਪਈ ਹੈ ਬਾਹਰੋਂ ਤਾਂ ਹਨੇਰੀ ਬੰਨੀ ਪਈ ਹੈ ਰੱਬ ਨੇ।
ਲਾਈਟ ਹੈਗੀ ਤਾਂ ਹੈਗੀ ਆ।
ਹੈਗੀ ਆ, ਹੁਣ ਆਈ ਆ। ਤੇ ਇੱਧਰ ਵੀ ਇੰਨਾ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਮਿਸਟਰ ਕਹਿੰਦੇ ਮੈਨੂੰ ਬਣਾ ਕੇ ਦੇ ਕੌਫੀ, ਤੇ ਉਧਰੋਂ ਲਾਈਟ ਚਲ ਗਈ ਆ। ਆ ਗਈ, ਆ ਗਈ। ਕਿਸਮਤ ਦੇਖੋ ਇਹਨਾਂ ਦੀ ਕਿੰਨੀ ਚੰਗੀ ਆ। ਕਹਿੰਦੇ ਕੌਫੀ ਬਣਾ ਦੇ। ਪਹਿਲਾਂ ਲਾਈਟ ਆਣੀ ਸੀ, ਜਸਟ ਹੁਣੇ ਆਈ ਹੈ। ਜਿੱਦਾਂ ਇਹਨਾਂ ਦੀ ਬਾਹਰ ਐਂਟਰੀ ਹੋਈ, ਪਹਿਲਾਂ ਨਹੀਂ ਆਈ। ਤੇ ਰੋਜ਼ ਹੀ ਤੜਕੇ ਤੜਕੇ ਸਵੇਰੇ ਬਾਰਿਸ਼ ਹੋਣ ਲੱਗ ਜਾਂਦੀ ਹੈ, ਪੂਰੀ ਰਾਤ ਦਿਨੇ ਦਿਨੇ ਵੀ ਬੱਦਲ ਜਿਹੜਾ ਮੌਸਮ ਰਹਿੰਦਾ। ਇਸ ਕਰਕੇ ਇੰਨੇ ਕੱਪੜੇ ਗਿੱਲੇ ਹੋਏ ਪਏ ਆ, ਸਾਰੇ ਕੱਪੜੇ ਅਸੀਂ ਅੰਦਰ ਰੱਖੇ ਆ। ਅੱਜ ਕੱਲ੍ਹ ਕੋਈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਬਾਰਿਸ਼ ਹੋ ਜਾਏ ਸਟਾਰਟ। ਹੁਣ ਆਪਾਂ ਬਣਾਈਏ ਫਟਾਫਟ ਕੌਫੀ, ਕੌਫੀ ਪੀ ਕੇ ਤੁਹਾਨੂੰ ਫਿਰ ਮਿਲਦੇ ਹਾਂ। ਕੌਫੀ ਬਣਾ ਕੇ ਵੀ ਪੀ ਲਈ ਅਸੀਂ ਤੇ ਰੋਟੀ ਵੀ ਖਾ ਲਈ ਅਸੀਂ, ਬਟ ਮੀਂਹ ਨਹੀਂ ਹਟਿਆ। ਸਵੇਰ ਦੀ ਬਾਰਿਸ਼ ਹੋਈ ਆ ਰਹੀ, ਹੁਣ ਤਾਂ ਹਲਕੀ ਹਲਕੀ ਹੋ ਰਹੀ ਹੈ ਤੇ ਬਾਰਿਸ਼ ਹੋ ਰਹੀ ਹੈ। ਆਪਾਂ ਸੋਚਿਆ ਕੀ ਬਣਾਈਏ ਅੱਜ?
ਅੱਜ ਬੌਣੀ ਨੂੰ ਬਣਾਓ।
ਕੀ ਬਣਾਓ?
ਮੁਰਗਾ।
ਥੋੜਾ ਨਾ ਕਟਾਲੀ।
ਤੇਰੇ ਤੂੰ ਮੈਨੂੰ ਭੈਣ ਤੇ
ਕਿੱਡੀ ਕਿੱਡੀ ਦਾ ਬਾਈ ਗਲਤੀ ਨਾਲ ਵੱਜ ਗਿਆ।
ਬਾਕੀ
ਹਾਏ ਮੈਂ ਤਾਂ ਚੱਲ ਨਹੀਂ ਹੈਗਾ ਤੇਰਾ ਬੁੜਾ ਚਾਹ ਹੁੰਦਾ।
ਅੱਜ ਮੰਮੀ ਉਹਨਾਂ ਨੇ ਮਾਮਿਆਂ ਦੇ ਜਾਣਾ ਸੀ, ਬਟ ਮੀਂਹ ਪੈਣ ਲੱਗ ਗਿਆ ਨਾ।
ਤੁਸੀਂ ਅੱਜ ਪੂੜੇ ਬਣਾ ਕੇ ਖਵਾਉਣੇ ਤੇ ਭਾਬੀ ਮੈਨੂੰ ਕਹਿੰਦੇ ਸੀ।
ਅੱਛਾ।
ਦੇਖੋ ਦੇਖੋ, ਮੀਂਹ ਪੈ ਰਿਹਾ ਹੈ।
ਘੰਟੇ ਤੱਕ, ਠੀਕ ਆ, ਘੰਟੇ ਤੱਕ।
ਹੁਣ ਕੀ ਕਰਨਾ?
ਹੁਣ ਮੈਂ ਰੋਟੀ ਖਾਧੀ, ਥੱਲੇ ਹੋ ਜਾਵੇ।
ਅੱਛਾ ਠੀਕ ਆ ਬਾਬੂ, ਫੋਨ ਹੋਣ ਲਾਤੀ
ਰਮਣ ਮੈਂ ਕਹਿੰਦਾ ਮੀਂਹ ਪੈ ਰਿਹਾ, ਪਾਰਟੀ ਕਰਦੇ ਡੈਡੀ। ਕਹਿੰਦਾ ਕੀ ਕਰਨਾ? ਪੂਰੀ ਖਵਾ ਦੇ।
ਹੈ।
ਉਹਦੇ ਕਹੀ ਜਾਂਦੀ ਪਾਰਟੀ ਪਾਰਟੀ, ਪੂਰੀ ਖਾ ਕੇ ਦੇ ਦੇਣੇ।
ਅੱਛਾ
ਹਾਂ,
ਅੱਜ ਮਿਸਟਰ ਹੁਣੇ ਪਾਰਸਲ ਗਏ ਸੀ ਕਰਨ, ਪਾਰਸਲ ਕਰਕੇ ਆ ਗਏ।
ਲੈ ਬਾਬੇ, ਕਿਤੇ ਤੇ ਜਾਣ ਨਹੀਂ ਹੈਗਾ।
ਕੱਲੇ ਕੱਲੇ ਖਾ ਕੇ ਆ ਗਏ ਪੂੜੀਆਂ, ਇੰਨਾ ਨਹੀਂ ਆਏ ਕਿ ਘਰ ਵੀ ਲੈ ਜਾਈਏ।
ਹਾਂ ਵੇ ਤੇਰੇ ਲੰਘ ਗਈ ਤੀ ਵੀ ਤੇਰੇ ਕੱਲੇ ਦੀ ਹੈਂ।
ਉਹ ਠੰਡੀਆਂ ਹੋ ਜਾਣੀਆਂ ਤਾਂ ਨਹੀਂ ਲੱਗੀਆਂ।
ਕੋਈ ਨੀ, ਅਸੀਂ ਗਰਮ ਕਰ ਲੈਂਦੇ ਤੇ ਬਾਹਰ ਰਾੜ ਲੈਂਦੇ ਤੇਲ 'ਚ।
ਫਿਰ ਸਵਾਲ ਜਾਂਦੀਆਂ ਵਧੀਆ।
ਪਰ ਗੱਲ ਕਹਿੰਦੇ ਲਿਆ ਕੇ ਨਹੀਂ ਰੁਕੀ, ਤੇਰਾ ਬਰਥਡੇ ਕਦੋਂ ਆਊ ਓਏ?
ਚਲੋ ਅਸੀਂ ਤੁਹਾਨੂੰ ਬਾਅਦ ਵਿੱਚ ਮਿਲਦੇ ਹਾਂ। ਦੇਖੋ ਕੀ ਪਲਾਨ ਬਣਦਾ ਅੱਜ ਬਣਾਉਣ ਦਾ।
ਸਾਲ ਪਿਆ।
ਹੁਣ ਤਾਂ ਐਨੀਵਰਸਰੀ ਆਊਗੀ। ਬਸ ਕਰਦੇ ਆ ਸਫਾਈ ਸ਼ੁਰੂ, ਬਸ ਮੀਂਹ ਜੇ ਹਟਣ।
ਉਹ ਦੇਖ ਪਸਤੌਲ ਜਿਹਾ।
ਉਹ ਐਨੀਵਰਸਰੀ ਤੇ ਥੋੜੀ ਥੋੜਾ ਇਹਦੇ ਜਨਮ ਦਿਨ
ਨਹੀਂ, ਉਹ ਇਹਨਾਂ ਦੇ ਜਨਮ ਦਿਨ ਦਾ,
ਬਾਟੇ ਵਾਲੇ ਬਾਰੇ ਚਲੇ ਦੀ ਮੈਨੂੰ ਪਤਾ।
ਤੇ। ਹਾਂ
ਇਹਨਾਂ ਦੇ ਬਰਥਡੇ ਤੇ ਸਰਪ੍ਰਾਈਜ਼ ਪਲਾਨ ਕੀਤਾ। ਫਾਇਰ ਗਨ ਸੀ ਤੇ ਉਹ ਟੈਂ ਟੈਂ ਕੰਮ ਖਰਾਬ ਹੋ ਗਿਆ ਨਾ। ਸਾਡੀ ਜਿਹੜੀ ਡਾਊਨ ਸੀਲਿੰਗ ਕਰਾਈ ਸੀ, ਸਾਰੀ ਖਰਾਬ ਹੋ ਗਈ।
ਪਰ ਇਸ ਵਾਰੀ ਆਪਾਂ ਸੋਚਿਆ ਕਿ ਆਪਾਂ ਕੋਈ ਪਾਰਟੀ ਨਹੀਂ ਕਰਨੀ, ਆਪਾਂ ਕੋਈ ਚੀਜ਼ ਬਣਾ ਕੇ ਡਿਸਟ੍ਰੀਬਿਊਟ ਕਰਾਂਗੇ, ਸੈਲੀਬ੍ਰੇਟ ਨਹੀਂ ਕਰਦੇ।
ਬਾਈ, ਭਾਬੀ ਨੂੰ ਕਹਦੇ ਅੱਜ ਮੌਸਮ ਵਧੀਆ ਹੈਗਾ, ਮੀਂਹ ਪੈ ਕੇ ਹਟ ਗਿਆ, ਤੇ ਖੀਰ ਪੂੜੇ ਬਣਾ ਕੇ ਖਵਾ ਦੇ।
ਕੀ ਹੈ?
ਖੀਰ ਪੂੜੇ।
ਪੂੜੇ ਤਾਂ ਉਹੀ ਬਣਾਊ।
ਕਹਿ ਤਾਂ ਦੇ, ਭਾਬੀ ਨੇ ਕਿਹਾ ਸੀਗਾ, ਕਹਿੰਦੇ ਹਜੇ ਤਾਂ ਮੈਂ ਰੋਟੀ ਖਾਧੀ ਆ। ਪੁੱਛ ਤਾਂ ਲੈ ਭਾਬੀ ਨੂੰ ਵੀ ਰੋਟੀ ਹਜਮ ਹੋ ਗਈ।
ਯਾਰ ਮੈਂ ਤਾਂ ਰੋਟੀ ਵੀ ਨਹੀਂ ਖਾਧੀ ਸਵੇਰ ਦੇ ਨੂੰ।
ਪੂਰੀਆਂ ਖਾ ਕੇ ਆਇਆ ਸੀ, ਝੁਲਸ ਕੇ ਆਇਆ ਸੀਗਾ। ਹਾਂ, ਖਾ ਕੇ ਭੁੱਲ ਗਿਆ ਤੂੰ।
ਤਾਂ ਹੀ ਮੈਂ ਸੋਚਿਆ ਨਾ ਵੀ ਮੈਨੂੰ ਭੁੱਖ ਕਿਉਂ ਨਹੀਂ ਲੱਗੀ ਹੈਗੀ।
ਓਏ ਆਹੋ, ਭੁੱਖ ਤੈਨੂੰ ਹਜੇ ਅੜੀ ਰਹਿ ਗਈ ਭੁੱਖ।
ਹੈ ਮੋਨੇ, ਮੈਂ ਸੋਚਦਾ, ਮੈਂ ਕਿਹਾ ਮੈਂ ਪੂਰੀਆਂ, ਮੈਂ ਕਿਹਾ ਵੀ ਮੈਨੂੰ ਭੁੱਖ ਕਿਉਂ ਨਹੀਂ, ਮੈਂ ਸਵੇਰ ਦੀ ਰੋਟੀ ਨਹੀਂ ਖਾਧੀ। ਮੈਂ ਨਹੀਂ ਗੱਲ ਕਰਿਆ, ਤੂੰ ਤਾਂ ਪੂਰੀਆਂ ਖਾ ਕੇ ਆਇਆ ਸੀ।
ਸ਼ੁਕਰ ਟਾਈਮ ਨਾਲ ਹੀ ਆ ਗਿਆ।
ਅਰੇ
ਜਦੋਂ ਜਿਹੜੀ ਗੱਲ ਕਹੀ ਆ ਉਹ ਤਾਂ ਕਰੇ।
ਅੱਜ ਅਸੀਂ ਸਲਾਹ ਬਣਾਈ ਸੀ, ਅਸੀਂ ਬਣਾਵਾਂਗੇ।
ਖੀਰ ਪੂੜੇ।
ਓਏ ਆ ਜਾਓ ਤੁਹਾਡਾ ਪਟਾ।
ਸੱਚ ਭਾਬੀ ਕਮੈਂਟ ਕਰ ਰਹੇ ਤੇ ਕਹਿੰਦੇ ਤੁਹਾਡੇ ਫੇਅਰ ਲਵਲੀ ਦੀ ਰੈਸਿਪੀ ਦੇ ਦਿਓ। ਇਹ ਫੇਅਰ ਲਵਲੀ ਉਹ ਆ ਭੈਣ ਜੀ, ਪਾਂਡੂ ਆਪਣਾ ਪਾਂਡੂ।
ਮੈਂ ਕਰੇ ਮੂੰਹ ਤੇ ਲਾਉਣ ਵਾਲਾ ਕੁਝ ਕਹਿ ਰਿਹਾ।
ਨਾ ਨਾ, ਉਹ ਪੁੱਛ ਰਹੇ ਤੇ ਤੁਹਾਡੀ ਫੇਅਰ ਲਵਲੀ ਦਾ ਕੀ ਰਾਜ ਆ। ਇਹ ਪਾਂਡੂ ਘੋਲਿਆ ਹੋਇਆ ਸੀ।
ਇਹਨੂੰ ਕਹਿ ਦਿੰਦੇ ਆ।
ਤੁਹਾਡੇ ਕੀ ਕਹਿੰਦੇ ਆ? ਸਾਡੇ ਤਾਂ ਪਾਂਡੂ ਕਹਿੰਦੇ ਆਗੇ।
ਇੱਧਰ ਪਾਂਡੂ ਕਹਿੰਦੇ, ਇੱਧਰ ਕੀ ਕਹਿੰਦੇ ਆ?
ਗੋਲੂ।
ਗੋਲੂ।
ਆ
ਹਾਂ, ਉਹ ਲੈ, ਓਏ ਹੋਏ ਭਾਬੀ, ਆਪ ਤੇ ਕਿਹੜੀ ਕੀ ਕਹਿੰਦੇ ਉਹੀ ਭੁੱਲ ਗਏ ਤੁਸੀਂ। ਵਾਹ ਬਈ।
ਵਾਹ,
ਗੋਲੂ ਗੋਲੂ
ਗੋਲੂ। ਹਾਂ, ਸਾਡੇ ਇਹਨੂੰ ਪਾਂਡੂ ਕਹਿੰਦੇ ਆ ਇੱਧਰ। ਚਿੱਟਾ ਚਿੱਟਾ ਹੋ ਜਾਂਦਾ ਜਿਹੜੇ ਚੁੱਲ੍ਹੇ ਤੇ ਫੇਰਦੇ ਹੁੰਦੇ ਨੇਗੇ।
ਆ ਵੀ ਚਿੱਟਾ ਆਂਦਾ, ਹੁਣ ਆਪਾਂ ਫੇਰਿਆ ਨਹੀਂ ਹੈਗਾ।
ਹਾਂ, ਤੇ ਹੁਣ ਤੁਸੀਂ ਸਾਨੂੰ ਉਹ ਜਿਹੜੇ ਕੰਮ ਲਈ ਮੈਂ ਤੈਨੂੰ ਲੈ ਕੇ ਆਇਆ ਸੀਗਾ, ਹੋਰ ਹੀ ਇਹਨਾਂ ਤਾਂ ਗਧੀ ਗੇੜੇ ਪਾਤੇ।
ਮੇਰੀ ਗੱਲ ਸੁਣੋ ਪਿਆਜ਼।
ਫੇਰ ਦਿੰਦਾ ਇਹ ਚ ਪਾ ਹੁਣ ਪੂੜੇ ਬਣਾਓ।
ਹੋਰ
ਸੁਣਦਾ ਨਹੀਂ,
ਯਾਰ ਕੀ ਆ, ਮੇਰੀ ਗੱਲ ਸੁਣੋ, ਪਹਿਲੀ ਵਾਰੀ ਬਣਾਉਣੇ ਆ ਮੈਂ ਨਾ ਬੋਲ ਨਾ ਕੱਢੋ, ਜਿੱਦਾਂ ਦੇ ਬਣੂਗੇ ਖਾ ਲਿਓ ਚੁੱਪ ਚਾਪ।
ਮੈਂ ਤਾਂ ਖਾਣੀ ਨਹੀਂ।
ਕੋਈ ਚੱਕਰ ਹੀ ਨਹੀਂ।
ਆਇਆ ਨਹੀਂ ਪਤਾ ਲੱਤ ਚੱਕ ਉੱਤੇ ਮੂੰਹ ਤੇ।
ਓਏ
ਇਹ ਕਹਿੰਦਾ ਭਾਬੀ ਦੇ ਮੂੰਹ ਤੇ ਸੀ ਨਾ ਕੁੱਤੇ ਨੇ ਜਦ ਮਹਿੰਦੀ ਲਵਾਉਣ ਗਏ ਤੇ ਵਾਪਸ।
ਵਰਤਾਂ ਵੇਲੇ ਇਹਨਾਂ ਦੇ ਮਹਿੰਦੀ ਲਵਾਉਣ ਵਗ ਗਿਆ, ਕੁੱਤਾ ਆਇਆ, ਕੁੱਤੇ ਨੇ ਚੱਕ ਕੇ ਐ ਲੱਤ ਜੀ।
ਕੁਰਸੀ ਤੇ ਮੂਤ ਗਿਆ ਉਹ।
ਕੁਰਸੀ ਦਾ ਤਾਂ ਤੁਹਾਡੇ ਉੱਪਰ ਮੂਤਿਆ,
ਕੁਰਸੀ ਤੇ ਬੈਠੀ, ਕੁਰਸੀ ਤੇ ਮੂਤਿਆ, ਮੇਰਾ ਦੁਪੱਟਾ ਸਾਰਾ ਗਿੱਲਾ ਕਰਤਾ।
ਦੁਪੱਟੇ ਦੇ ਤਾਂ ਮੂਤਿਆ ਨਾ, ਵਾਹ ਮੂਤਿਆ ਤਾਂ ਇਹਨਾਂ ਦੇ ਉੱਪਰ ਹੀ ਹੈ। ਕੁੱਤੇ ਨੇ ਦੇਖ ਲਿਆ ਵੀ ਮੇਰੇ ਕੰਮ ਖਰਾਬ ਹੀ ਹੈ।
ਚੱਲ ਮੈਂ ਜੇ ਘੱਟ ਮਾਰ, ਆਂਟੀ ਕੇ ਅੱਗ ਮਚਾ ਜਾ ਕੇ। ਹੱਥ ਨਹੀਂ ਆਉਂਦਾ ਹੈਗਾ। ਉਹਦੇ ਪਤਾ ਕਿਵੇਂ ਲਮਕ ਲਮਕ ਕੇ ਲਾਏ ਸੀਗੇ ਪਿਆਜ਼।
ਇਹਦੀ ਚਾਬੀ ਲੈ ਕੇ ਦੇ ਬੁਲਟ ਦੀ, ਗੇੜਾ ਲਾ ਕੇ ਆਉਂਦਾ।
ਚੱਲ ਚੱਲ, ਪਹਿਲਾਂ ਜਿਹੜਾ ਕੰਮ ਕਰ ਰਿਹਾ ਉਹ ਕਰ। ਇਹ ਤਾਂ ਕਿਹੜਾ ਵਗ ਜੂਗਾ ਹੱਥ।
ਆਹਾ, ਇੱਕ ਨਾਲ ਇੱਕ ਫ੍ਰੀ। ਕਿੰਨੇ ਚ ਆਏ? ਉਹ ਪਿਆ ਤਾਂ ਚੀਰ ਤੇ ਭਾਬੀ ਮੰਮੀ ਨੇ। ਹਾਂ, ਰਹਿਣ ਦੇ। ਲੈ ਮੈਂ ਤਾਂ ਹੁਣ ਜ਼ਿਆਦਾ ਆਇਆ, ਪਿਆ ਤਾਂ ਚੀਰ ਤੇ ਸੀਗੇ।
ਲੈ ਬੋਲਟ ਦੀ ਚਾਬੀ ਲੈ ਕੇ ਦੇ।
ਮੱਚੀ ਨਹੀਂ ਅੱਗ।
ਓਏ
ਚਲੋ ਜੀ, ਤੁਹਾਨੂੰ ਮਿਲਦੇ ਬਾਅਦ ਚ। ਅੱਜ ਕੀ ਹੋ ਗਿਆ?
ਧਾਰ ਕੱਢ ਕੇ ਨਾ ਧੋਲ।
ਕੀ ਹੋ ਗਿਆ? ਕੀ ਹੋ ਗਿਆ?
ਠੀਕ ਹੈ ਇੱਧਰ।
ਕਿੱਥੇ ਗਿਰ ਗਿਆ?
ਅੱਜ ਇਹ ਡਿੱਗਿਆ, ਹੁਣ ਤਾਂ ਸਾਰਿਆਂ ਤੇ ਗ੍ਰਹਿ ਚੱਲ ਰਿਹਾ, ਬਚ ਕੇ ਰਹੋ ਥੋੜੇ ਤੇ ਤਾਂ।
ਕਦ?
ਉਹ ਸੰਨੀ ਰੋ।
ਕੱਲ ਬਾਬ
ਉਹ ਤਾਂ ਆਡੀ ਦੂਰ ਡਿੱਗਿਆ ਜਾ ਕੇ ਕਿੱਥੋਂ, ਉੱਥੋਂ ਅੰਦਰੋਂ।
ਪੈਰ ਸਲਿੱਪ ਹੋ ਗਿਆ।
ਉਹ ਤੋਂ ਚੜਿਆ ਸੀ ਉੱਤੇ।
ਕਾਹਦੇ?
ਹੋਈ ਉਹ ਤੇ ਉਹ ਰਾਣੀ ਤੇ ਸੀ।
ਪਤਾ ਹੀ ਨੀ ਲੱਗਿਆ ਹੈਗਾ ਕੀ।
ਫਾੜੀ ਫੇਰ।
ਦੋ ਵਾਰੀ ਮੰਮੀ ਡੇਗਤੀ ਜਾ, ਤਾਂ ਹੀ ਨਹੀਂ ਉਹ ਮੋਟਰਸਾਈਕਲ ਘੁੰਮ ਰਿਹਾ ਸੀਗਾ ਹੈ।
ਉਹ ਤਾਂ ਇੱਥੇ ਡਿੱਗਿਆ ਗੱਦੇ।
ਆ ਇੱਥੇ ਮੱਝਾਂ ਕੋਲ
ਹੂੰ, ਹੋ ਮੈਂ ਤਾਂ ਪੱਕੇ 'ਚ ਡਿੱਗੀ ਸੀ, ਮੈਂ ਕਿਹੜਾ ਗੱਦੇ ਤੇ ਡਿੱਗੀ ਸੀ।
ਇਹ ਤਾਂ ਪਰਲੇ ਪਾਸੇ ਡਿੱਗੀ ਕਿੱਥੇ ਦਾ ਤੇਰੀ ਮਹਾਲੀ ਦੀ ਪਾਸਾ ਅੰਦਰੋਂ ਕਰਕੇ।
ਡੈਡੀ ਮੇਰਾ ਤਾਂ ਫਿਰ ਵੀ ਗੱਦੇ ਤੇ ਡਿੱਗਿਆ, ਮੈਂ ਤਾਂ ਦੂਸਰੀ ਇੱਟਾਂ ਦੀ ਡਿੱਗੀ ਸੀ, ਮੇਰਾ ਤਾਂ ਹੱਥ ਮੁੱਚ ਗਿਆ।
ਆਈ ਨਹੀਂ ਹੋਊਗੀ ਪੱਕੀ ਉਹ ਜਿੱਦੇ ਉੱਥੇ ਬਰਜਿੰਦਰ ਮਾਮੇ ਕੇ ਬੋਲੇ ਆ ਕਰਦੇ ਆਹਾ ਫਰਸ਼ ਜਿਹਦਾ ਨਿਮੇੜ ਤੇ ਇਹਦਾ ਨਿਮੇੜ ਵੱਢ ਜੂੜ ਸਮਾਂ ਤੋਂ ਨਾਲ ਤਾਂ ਡੰਗਰਾਂ ਦਾ ਔਖਾ ਹੋਇਆ ਪਿਆ।
ਚਲੋ ਫਟਾਫਟ ਤੜਕਾ ਲਾ ਲਈਏ।
ਸਾਡੀ ਤਾਂ ਅੱਗ ਉੱਗੀ ਹੋਈ ਪਈ ਬਾਹਰ।
ਲਿਆ ਮੈਂ ਚਲ ਫੂਕਣੀ ਫੜਾ ਮੈਨੂੰ।
ਹੋਰ ਉਹ ਵੀ ਯਾਰ ਮੀਂਹ ਕਰਕੇ ਉਹ ਹੋ ਜਾਂਦਾਗਾ, ਗਿੱਲੇ ਜਿਹੇ ਹੋ ਜਾਂਦੇ ਨੇਗੇ।
ਫੂਕਣੀ ਨਹੀਂ ਲੱਭੀ, ਡੱਕੇ ਗਿੱਲੇ ਹੋਏ ਪਏ ਸਾਰੇ।
ਮੈਂ ਮੰਮੀ ਇੱਥੇ ਰੱਖੀ ਹੋਈ ਸੀ ਆ ਤੇ
ਹੁਣੇ ਮੈਂ ਫੂਕ ਮਾਰ ਰਹੀ ਸੀ,
ਹੈ।
ਹੁਣੇ ਮੈਂ ਫੂਕ ਮਾਰ ਰਹੀ ਸੀ, ਪਤਾ ਨਹੀਂ ਕਿੱਥੇ ਚਲ ਗਈ।
ਆਲੂ ਨੇ ਸੱਚੀ ਕਰਤਾ ਕੰਮ ਖਰਾਬ ਹੀ ਦਿੱਤਾ।
ਲੈ ਉਹਦਾ ਹਜੇ ਅੱਜ ਕਹਿ ਰਹੇ ਤੇ ਕਿ ਅਸੀਂ ਸੁੱਟਣ ਆਉਣੇ ਹੈਗੇ ਭੁੰਨਣੇ ਨੂੰ, ਗਿੱਲ ਛਿੱਲੜਿਆਂ ਚ ਗਿੱਲੜੇ ਚ ਹੁੰਦੇ ਉਹ ਤਾਂ ਸੁੱਟਣ ਆ ਜਾਂਦੇ ਨੇ।
ਅੱਜ ਦਾ ਪਤਾ ਉਹਨਾਂ ਨੂੰ ਵੀ ਹੁਣ ਉੱਥੇ ਪਾਣੀ ਖੜਿਆ। ਹਜੇ ਮੈਂ ਕੱਲ ਕਿਹਾ, ਮੈਂ ਹੁਣ ਦੇਖਿਆ ਇੰਨਾ ਸੋਹਣਾ ਸੁੱਕਾ ਪਿਆ ਵੀ ਹੁਣ ਲਾ ਜਾਂਦੇ।
ਜਦੋਂ ਇੱਟਾਂ ਸਿੱਟਣ ਨੂੰ ਉਹਨਾਂ ਦਾ ਮਨ ਕਰਦਾ, ਉਦੋਂ ਮੀਂਹ ਆ ਜਾਂਦਾ।
ਹੋਰ
ਕਾਹਨੂੰ ਜਾਣ ਕੇ ਕਰਦੇ ਨੇ ਉਹ ਜਾਣ ਕੇ।
ਵੀ ਕੱਲ ਨੂੰ ਸਾਨੂੰ ਕਹਿ ਨਾ ਦੇਣ ਵੀ ਤੁਸੀਂ ਸੁੱਟਣ ਨਹੀਂ ਆਏ ਹੈਗੇ।
ਹਾਂ,
ਵੀ ਤੜਕਾ ਲੱਗ ਗਿਆ ਦਾਲ ਨੂੰ। ਫੂਕਣੀ ਨੇ ਸਾਨੂੰ ਪਾਗਲ ਕਰਤਾ। ਮਗਰੋਂ ਮਣ ਕਿੱਥੋਂ ਲੱਭੀ ਸਾਨੂੰ, ਪੀੜ੍ਹੀ ਥੱਲੇ। ਏਦਾਂ ਦਾਲ ਆਪਣੀ ਬਣ ਗਈ ਆ। ਤੇ ਕੱਲ ਕਾਫੀ ਜ਼ਿਆਦਾ ਕਮੈਂਟ ਰਿਪਲਾਈ ਕੀਤੇ ਸੀ, ਕਈਆਂ ਦੇ ਰਹਿ ਗਏ ਸੀ। ਤੁਸੀਂ ਗੁੱਸਾ ਨਾ ਕਰਿਆ ਕਰੋ, ਤੁਸੀਂ ਡੇਲੀ ਕਮੈਂਟ ਕਰਿਆ ਕਰੋ ਡੇਲੀ, ਤੇ ਤੁਹਾਡਾ ਨੰਬਰ।
ਹਜੇ ਆ ਜਾਂਦੇ ਤੇ ਕਹਿੰਦੇ ਆ ਸੀ ਇਹਨਾਂ ਦਾ ਘਰ, ਮਾਵਾਂ ਧੀਆਂ ਜਾਂਦੀਆਂ ਤੇ ਮੈਂ ਕਿਹਾ ਹਜੇ ਮੈਂ ਕਹਿੰਦੀ ਸੀ ਵੀ ਚਾਹ ਪੀ ਜਾਓ, ਉਹ ਵਿਚਾਰੇ ਲੰਘ ਗਏ।
ਅੱਛਾ, ਕੋਈ ਗੱਲ ਨਹੀਂ, ਜੇ ਤੁਸੀਂ ਬਾਹਰੋਂ ਵੀ ਲੰਘਦੇ ਹੁੰਦੇ ਨਾ, ਕੋਈ ਗੱਲ ਨਹੀਂ, ਤੁਸੀਂ ਆ ਜਾਇਆ ਕਰੋ। ਮੰਮੀ ਕਹਿ ਰਹੀ ਸੀ ਕੋਈ ਜਾ ਰਿਹਾ। ਤੇ ਹੁਣ ਅਸੀਂ ਕਰਦੀ ਕਮੈਂਟ ਰਿਪਲਾਈ, ਸਾਰਿਆਂ ਨੇ ਦੋ ਦੋ ਕਰ ਦਿੰਦੇ। ਚਲੋ, ਪਹਿਲਾ ਕਮੈਂਟ ਆਇਆ ਹਰਜੀਤ ਕੌਰ ਦਾ, ਕਹਿੰਦੇ ਗੁਰਪ੍ਰੀਤ ਵੀਰੇ, ਤੁਹਾਡੇ ਚਾਚੇ ਦੀ ਕੁੜੀ ਧੂਰੀ ਵਿਆਹੀ ਹੋਈ ਹੈ।
ਹੈਂ, ਸਾਡੇ ਕਿਹੜੇ ਚਾਚੇ ਦੀ ਕੁੜੀ ਧੂਰੀ ਵਿਆਹੀ ਆ? ਪਤਾ ਨਹੀਂ।
ਜਿਹੜਾ ਸਾਡਾ ਗੁਰਮੀਤ ਚਾਚਾ ਨਾ, ਉਹਨਾਂ ਦੀ ਕੁੜੀ ਹਜੇ ਬਾਹਰ ਆ, ਉਹਨੇ ਆ ਜਾਣਾ, ਉਹਦਾ ਵਿਆਹ ਹੋਣਾ ਹੁਣ ਸਾਨੂੰ, ਹਜੇ ਤਾਂ ਉਹਦਾ ਵਿਆਹ ਹੀ ਨਹੀਂ ਹੋਇਆ।
ਹਾਂ, ਚਾਚੇ ਦੀ ਕੁੜੀ ਤਾਂ ਕੁਵਾਰੀ ਹੈਗੀ।
ਸਾਡੇ ਗੁਰਮੀਤ ਚਾਚੇ ਦੀ ਕੁੜੀ ਹਜੇ ਕੁਆਰੀ ਹੈ, ਵਿਆਹੀ ਨਹੀਂ ਹੋਈ। ਬੀਨਾ ਸੰਧੂ, ਨਾਈਸ ਬਲੌਗ ਦੀਦੀ from Patiala, thank you so much dear. Specially ਉਹਨਾਂ ਨੇ ਮੈਂਸ਼ਨ ਵੀ ਕੀਤਾ ਅਸੀਂ ਪਟਿਆਲੇ ਤੋਂ ਦੇਖਦੇ ਹਾਂ। ਇਹ ਹੋਈ ਨਾ ਗੱਲ।
ਪ੍ਰਦੀਪ ਗੁਰਪ੍ਰੀਤ ਬਾਈ ਮਲੋਟ ਤੋਂ, ਨਾਲ ਦਾ ਪਿੰਡ ਸਰਵਾਨਾ। ਮਲੋਟ ਸੁਣਿਆ ਤਾਂ ਹੈ ਖਰੇ ਉਧਰ ਪੈ ਜਾਂਦਾ ਬਠਿੰਡੇ ਵੱਲ।
ਤੇ ਝੰਡੇ ਤੇ ਮਲੋਟਗੰਜ ਨਹੀਂ, ਤੁਸੀਂ ਉਹ ਕਰਦੇ ਰਹਿੰਦੇ ਹੋ, ਇਹ ਤਾਂ ਉੱਧਰ ਰਹਿੰਦੇ ਹੋ।
Avneet Brar, congratulation sister bro, thank you so much dear, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਗਗਨਦੀਪ ਕੌਰ ਗਗਨ, ਹੈਲੋ ਜੱਸ ਦੀਦੀ, ਵੈਰੀ ਨਾਈਸ ਬਲੌਗ ਜੀ ਔਰ ਸਹੀ ਕਿਹਾ ਤੁਸੀਂ ਐਂਡ ਗੁਰਪ੍ਰੀਤ ਵੀਰੇ, ਛੋਟੀ ਸਿਸਟਰ ਤੇ ਹੱਥ ਨਾ ਚੱਕਿਓ ਪਲੀਜ਼।
ਇਹਨੂੰ ਤਾਂ ਕੁੱਟਦੇ ਤੇ ਦੋ ਹੀ ਕੁੱਟਦੇ ਨੇ।
ਇਹਨਾਂ ਨੂੰ ਚੈਨ ਨਹੀਂ ਹੁੰਦੀ ਜਿੰਨਾ ਟਾਈਮ ਲੜਨ ਨਾ।
ਰੋਟੀ ਨਹੀਂ ਹਾਜ਼ਮ ਆਉਂਦੀ। ਮੈਨੂੰ ਤਾਂ ਖੁਰਾਲਗੜ੍ਹ ਸਾਹਿਬ ਨਹੀਂ ਜਾਣ ਦਿੱਤਾ, ਕਹਿੰਦਾ ਮੇਰਾ ਜੀ ਨਹੀਂ ਲੱਗਣਾ।
ਇਹ ਆਪਣਾ ਹਿਸਾਬ ਕਿਤਾਬ ਪੂਰਾ ਕਰਦੇ ਰਹਿੰਦੇ, ਇਹਨਾਂ ਨੂੰ ਲੜੇ ਬਿਨਾਂ ਇਹਨਾਂ ਦਾ ਦਿਨ ਨੀ ਨਿਕਲਦਾ। ਉਹ ਇਹਨਾਂ ਦੀ ਡੇਲੀ ਖੁਰਾਕ ਆ, ਜੇ ਇਹਨਾਂ ਨੂੰ ਨਾ ਮਿਲੇ ਇਹਨਾਂ ਨੂੰ ਲੱਗਦਾ ਹੀ ਨਹੀਂ।
ਰੋਟੀ ਨਹੀਂ ਹਾਜ਼ਮ ਹੁੰਦੀ।
ਇਸ ਕਰਕੇ ਇਹ ਇਹਨਾਂ ਦਾ ਡੇਲੀ ਦਾ ਕੰਮ ਆ।
ਸਾਡਾ ਦਿਨ ਨਹੀਂ ਪੂਰਾ ਹੁੰਦਾ ਹੈਗਾ ਨਾ ਕੁੱਟ ਖਾਏ ਵੀ ਨਾ, ਨਾ ਕੁੱਟ ਕੁੱਟਣ ਵੀ ਨਾ। ਹਾਂ।
ਪ੍ਰਿਆ ਕਹਿੰਦੇ ਸਾਡੇ ਘਰ ਆਇਓ ਪਲੀਜ਼। ਹਾਂਜੀ, ਕੋਈ ਗੱਲ ਨਹੀਂ ਪ੍ਰਿਆ, ਤੁਸੀਂ ਆਪਣਾ ਐਡਰੈਸ ਸ਼ੇਅਰ ਕਰ ਦਿਓ। ਤੇ ਜੇਕਰ ਤੁਸੀਂ ਸਾਡੇ ਏਰੀਏ ਚੋਂ ਬਿਲੋਂਗ ਕਰਦੇ ਹੋ, ਜੇ ਇੱਧਰ ਕਿਤੇ ਸਾਡੇ ਏਰੀਏ ਚੋਂ ਲੰਘੇ ਬੜੇ, ਤੇ ਜ਼ਰੂਰ ਸਾਡੇ ਘਰ ਆਇਓ ਤੁਸੀਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਆਪਣੇ ਪਿੰਡ ਦਾ। ਕੁਲਵਿੰਦਰ ਕਹਿੰਦੇ ਛੋਟੀ ਦੀਦੀ ਬਹੁਤ ਪਿਆਰੀ ਲੱਗਦੀ ਹੈ। ਕੀ ਕਹਿਣਾ ਚਾਹੁੰਦੀ
ਹੈ, thank you.
Kulwinder ਦਾ ਇੱਕ ਹੋਰ ਹੈ।
ਕਿਸੇ ਨੇ ਪਿਆਰੀ ਕਿਹਾ ਪਹਿਲੀ ਵਾਰ ਮੰਮੀ।
ਰਾਜਪੁਰੇ ਤੋਂ ਵੀਰ, ਮੈਂ ਤਾਂ ਸਾਰੇ ਬਲੌਗ ਦੇਖਦੀ ਹਾਂ ਵੀਰ ਜੀ, ਬਹੁਤ ਵਧੀਆ ਬਲੌਗ ਹੁੰਦੇ ਆ। ਵੀਰ ਜੀ, ਮੈਨੂੰ ਤਾਂ ਤੁਹਾਡੀ ਫੈਮਿਲੀ ਬਹੁਤ ਪਿਆਰੀ ਹੈ। ਵੀਰ ਜੀ ਸਹੀ ਕਿਹਾ, ਮੈਨੂੰ ਪਤਾ ਕਿਸ ਕਿਸ ਦੀ ਗੱਲ ਕਰ ਰਹੇ ਹੋ। Very good, very nice, love you sorry family. ਵੀਰ ਜੀ, ਤੁਹਾਡੇ ਨਾਲ ਬਲੌਗ ਵਿੱਚ ਰੌਣਕ ਹੁੰਦੀ ਹੈ। ਹੁਣ
ਵੀਰਾ ਤੁਹਾਡਾ ਫੂਕ ਜਾ ਕੇ ਜਾਂਦਾ।
ਤੁਹਾਡਾ ਵੀਰਾ ਹੈ ਹੀ ਨਹੀਂ, ਉਹਨਾਂ ਨੂੰ ਮੈਸੇਜ ਪੜ੍ਹ ਕੇ ਸੁਣਾ ਦਿੰਦੇ। ਉਹ ਗਏ ਆ ਦੁਕਾਨ ਤੇ, ਰੇਡ ਪਾ ਕੇ ਆਈ, ਜਾ ਕੇ ਆਈਏ ਆਪਾਂ ਵੀ ਦੋਨੇ ਜਣੇ।
ਹੋਰ।
ਸਕੂਟਰੀ ਤੇ ਚੱਲਦੇ ਹਾਂ, ਛਾਪਾ ਮਾਰ ਕੇ ਆਉਂਦੇ ਆ। ਰਵੀ ਤੇ ਮਿਸਟਰ ਦੋਨੇ ਜਣੇ ਦੁਕਾਨ ਤੇ ਬੈਠੇ ਆ, ਆਪਣੀ ਦੁਕਾਨ ਆ ਤੇ ਘਰ ਦੇ ਵਿੱਚ ਆਪਣਾ ਬੁਟੀਕ ਆ ਤੇ ਦੁਕਾਨ ਹੈਗੀ ਆਪਣੀ ਮੈਡੀਕਲ ਸਟੋਰ ਦੀ ਪਿੰਡ ਦੇ ਵਿੱਚ। ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਮਾੜੀ ਜਿਹੀ ਗੇੜੀ ਮਰਾ ਕੇ ਲੈ ਆਉਂਦੇ। ਸਪੈਸ਼ਲੀ ਹਰਪ੍ਰੀਤ ਕੌਰ ਭੈਣ ਦਾ ਮੈਸੇਜ ਹੈ, ਕਹਿੰਦੇ ਟੈਨਸ਼ਨ ਨਾ ਲਓ, ਜਿੱਥੇ ਰਹਿੰਦੇ ਹੋ ਕਿਹੜਾ ਕੋਠੀ ਨਾਲੋਂ ਘੱਟ। ਹਾਂਜੀ, ਉਹ ਤਾਂ ਹੈ, ਤੇ ਕੋਈ ਗੱਲ ਨਹੀਂ, ਜਿਹੜੇ ਕਹਿ ਰਹੇ ਸੀ ਉਹਨਾਂ ਨੂੰ ਪਾ ਕੇ ਵੀ ਦਿਖਾਵਾਂਗੇ। ਸਭ ਦਾ ਟਾਈਮ ਹੁੰਦਾ, ਪਰ ਟਾਈਮ ਨਾਲ ਆਉਂਦਾ। ਕੋਠੀ ਵੀ ਪੈ ਜਾਊਗੀ, ਇੰਨੀ ਟੈਨਸ਼ਨ ਨਹੀਂ ਲਈਦੀ।
ਜਿੱਥੇ ਰੱਬ ਨੇ ਨੀ ਉਂਗਲੀ ਫੜੀ ਆ, ਬਾਂਹ ਵੀ ਫੜੂ।
ਹਾਂ, ਮੰਮੀ ਦੇ ਡਾਇਲੋਗ ਸੁਣੋ, ਕੀ ਹੋਇਆ ਮੰਮੀ?
ਮੈਂ ਕਿਹਾ ਜਿੱਥੇ ਸਾਡੀ ਬਾਂਹ ਵੀ ਫੜੀ ਆ, ਆਹ ਉਂਗਲੀ ਫੜੀ ਆ ਰੱਬ ਨੇ, ਬਾਂਹ ਵੀ ਫੜੂਗਾ।
ਹਾਂ, ਸਾਡੇ ਚੋਂ ਕਿਸੇ ਨੇ ਰੋਟੀ ਨਹੀਂ ਖਾਣੀ ਸੀ, ਸਪੈਸ਼ਲ ਰੋਟੀ ਬਣ ਰਹੀ ਹੈ ਸੱਗੂ ਵੀਰੂ ਹੁਣਾਂ ਵਾਸਤੇ।
ਭੈਣ ਭਾਈਆਂ ਦੇ ਆਸਰੇ ਬਸ।
ਜਦੋਂ ਕਿਉਂਕਿ ਆਪਾਂ ਤਾਂ ਸਵੇਰੇ ਰੋਟੀ ਖਾ ਲਈ ਸੀ, ਜਦੋਂ ਨਹੀਂ ਖਾਣੀ ਹੁੰਦੀ। ਅੱਜ ਸਪੈਸ਼ਲ ਮੰਮੀ ਨੇ ਬਣਾਈ ਸੀ ਬਾੜ ਕਰੇਲੇ, ਇੰਨੇ ਟੇਸਟੀ ਬਣੇ ਸੀ, ਚਟਨੀ ਜੀ, ਤੇ ਹੁਣ ਗਰਮ ਗਰਮ ਰੋਟੀ ਸੱਗੂ।
ਨਹੀਂ, ਠੰਡੀ ਪਾਵਾਂਗੇ।
ਹਾਂ, ਠੰਡੀ ਕਰਕੇ, ਮਤਲਬ ਤਾਜੀ ਤਾਜੀ ਰੋਟੀ ਇਹਨਾਂ ਵਾਸਤੇ ਸਪੈਸ਼ਲ ਬਣ ਰਹੀ। ਸਾਡੇ ਚੋਂ ਤਾਂ ਕਿਸੇ ਨੇ ਨਹੀਂ ਖਾਣੀ ਹੈਗੀ।
ਘਰ 'ਚ ਸਾਡੇ ਨਾ ਮਾਰ ਬੰਦਾ ਇੱਕੋ ਹੀ ਆ।
ਆ ਤਾਂ ਇੱਕ ਟਾਈਮ ਹੀ ਖਾਂਦੇ ਆ।
ਇੱਕ ਟਾਈਮ ਖਾਂਦੇ ਆ ਹੁਣ ਅਸੀਂ ਸਾਰੇ ਜਣੇ।
ਨਾ ਫਿਰ ਮਾਰ ਬੰਦਾ ਇੱਕੋ ਹੀ ਹੈਗਾ, ਉਹ ਹੀ ਖਾਊਗਾ। ਆ ਕੇ ਪਤਾ ਕੀ ਮੈਂ ਮਾਰੂ, ਮੈਂ ਸਵੇਰ ਦੀ ਰੋਟੀ ਨਹੀਂ ਖਾਧੀ, ਖਾ ਕੇ ਪੂਰੀਆਂ ਭੁੱਲ ਗਿਆ,
ਚਲੋ ਆਲੀ ਰੋਟੀ ਹੋ ਜੂਗੀ ਠੰਡੀ।
ਭੁੱਲ ਗਿਆ ਜੀ।
ਹਾਂ, ਰਵੀ ਤੇ ਦੋਨੇ ਜਣੇ ਗਏ ਅੱਜ ਪਾਰਸਲ ਘਰ, ਪੂੜੀਆਂ ਖਾ ਕੇ ਆਏ ਦੋਨੇ ਜਣੇ, ਛੋਲੇ ਪੂੜੀਆਂ ਖਾ ਕੇ ਆਏ। ਸਾਨੂੰ ਯਾਦ ਵੀ ਨਹੀਂ ਕੀਤਾ ਕਿ ਉਹ ਵਿਚਾਰੀਆਂ ਘਰ ਆ, ਉਹਨਾਂ ਵਾਸਤੇ ਲੈ ਜਾਈਏ। ਬਟ ਕੋਈ ਗੱਲ ਨਹੀਂ,
ਭਾਬੀ ਨਾਲ ਲੜਨ ਲੱਗ ਗਿਆ ਸੀਗਾ, ਕਹਿੰਦਾ ਮੈਨੂੰ ਰੋਟੀ ਨਹੀਂ ਦਿੱਤੀ ਅੱਜ ਤੁਸੀਂ।
ਜਦੋਂ ਕੋਈ ਗੱਲ ਨਹੀਂ, ਜਦੋਂ ਆਪਾਂ ਸਕੂਟਰੀ ਤੇ ਜਾਂਦੀ ਹੁੰਦੀ ਨਾ, ਅਸੀਂ ਵੀ ਖਾ ਕੇ ਆਉਂਦੀ ਹੁੰਦੇ ਉਦੋਂ
ਆਪਾਂ ਪੀ ਕੇ ਆਉਣੇ ਹੁੰਦੇ ਹੁਣ,
ਖਾ ਪੀ ਕੇ। ਹਾਂ,
ਫਿਰ ਸਾਨੂੰ ਡਾਈਟਿੰਗ ਯਾਦ ਆ ਜਾਂਦੀ ਹੈ।
ਡਾਈਟਿੰਗ ਦਾ ਪਤਾ ਕੀ ਚੱਕਰ, ਆਪਾਂ ਮਿੱਠਾ ਖਾਂਦੇ ਆ, ਉਹਦੇ ਕਰਕੇ ਆਪਣਾ weight ਨਹੀਂ ਘੱਟ ਰਿਹਾ, ਉੱਥੇ ਕਿ ਸਟੇਬਲ ਰਹਿ ਜਾਂਦਾ। ਫਿਰ ਡਾਈਟਿੰਗ ਦਾ ਕੋਈ ਫਾਇਦਾ ਨਹੀਂ, ਆਪਾਂ ਤਾਂ ਮਿੱਠਾ ਹੀ ਖਾਈ ਜਾਈਏ।
ਹੋਰ
ਚਲੋ ਹੁਣ ਸੱਗੂ ਵੀਰੂ ਉਹਨਾਂ ਨੂੰ ਪਾ ਦਈਏ ਰੋਟੀ, ਫਿਰ ਤੁਹਾਨੂੰ ਬਾਅਦ ਵਿੱਚ ਮਿਲਦੇ ਆ। ਆਪਣੀ ਬਣ ਗਈ ਆ ਤੇ ਇੱਧਰ ਤਿਆਰੀ ਚੱਲ ਗਈ ਆ ਪੂੜੇ ਬਣਾਉਣ ਦੀ। ਤੇ ਦੇਖ ਲਓ ਰੱਬ ਦੇ ਰੰਗ, ਕਹਿ ਰਹੇ ਸੀ ਮੀਂਹ ਚ ਬਣਾਉਣੇ ਨਾ, ਕਿਣ ਮਿਣ ਕਿਣ ਮਿਣ ਕਿਣ ਮਿਣ ਕਿਣ ਮਿਣ।
ਉਹ ਜੁੱਤੀਆਂ ਵਾਲਾ ਕੰਮ ਹੋਇਆ ਇੱਥੇ ਬੈਠ
ਜੁੱਤੀਆਂ ਵਾਲੇ ਨੇ ਸਾਨੂੰ ਦੁਖੀ ਕੀਤਾ ਪਿਆ। ਇਹ ਅਸੀਂ ਤਾਂ ਬਾਹਰ ਕੱਢ ਕੇ ਰੱਖਿਆ ਪਿਆ ਕਿਉਂਕਿ ਇਹਦੇ ਵਿੱਚ ਚੂਹੀ ਵੜ ਗਈ ਸੀ ਤੇ ਆਪਾਂ ਫਟਾਫਟ ਅਟੈਕ ਕੀਤਾ, ਇਹਨੂੰ ਹੀ ਚੱਕ ਕੇ ਬਾਹਰ ਰੱਖਤਾ।
ਗੋਟਿਆਂ ਚੱਕਣ ਦਾ ਟਾਈਮ
ਬਾਬਾ ਜੀ ਥੋੜਾ ਟਾਈਮ ਰੁਕ ਜਾਓ।
ਇੱਧਰੋਂ ਜਾ ਕੇ ਇੱਧਰ, ਇੱਧਰੋਂ ਜਾ ਕੇ ਇੱਧਰ ਰੋਜ਼।
ਮੈਂ ਕਿਹਾ ਇੱਕ ਵਾਰੀ ਬਾਹਰ ਸਾਰੇ ਚੰਗੀ ਤਰ੍ਹਾਂ ਕੱਢ ਕੇ ਸਾਫ਼ ਕਰਾਂਗੇ, ਫੇਰ ਅੰਦਰ ਰੱਖਾਂਗੇ, ਚੂਹੀ ਨਾ ਚਲ ਜਾਵੇ।
ਆਏ ਮਾਮਾ ਇੱਕ ਵਾਰੀ ਧੁੱਪ ਜੀ ਲੱਗ ਜੂ ਇਹਨਾਂ ਨੂੰ।
ਮੀਂਹ ਨੇ ਕੰਮ ਖਰਾਬ ਕਰਤਾ, ਲੈ ਫਿਰ ਮੀਂਹ ਆ ਗਿਆ। ਤੇ ਅਸੀਂ ਬਣਾਉਣੇ ਸੀ ਮਾਲ ਪੂੜੇ, ਦੇਖੋ ਕੀ ਬਣਦਾ, ਕਿੰਨਾ ਟਾਈਮ ਮੀਂਹ ਪੈਂਦਾ। ਸੇਵਕਾ ਕੰਮ ਤਾਂ ਔਖਾ ਹੀ ਲੱਗਦਾ। ਨਹੀਂ ਤੁਹਾਡੇ ਤੇ ਛਾਪਾ ਮਾਰਨ ਦੁਕਾਨ ਤੇ ਸਾਡਾ ਪਲਾਨ ਬਣਿਆ ਸੀ, ਤੁਸੀਂ ਆ ਗਏ ਟਾਈਮ ਨਾਲ।
ਕਿੱਥੇ ਦੁਕਾਨ ਮਾਰ ਲੈਂਦੇ ਸੀ।
ਤੁਸੀਂ ਜਿਹੜੇ ਚੋਰੀ ਚੋਰੀ ਚੀਜ਼ਾਂ ਮੰਗਾ ਕੇ ਖਾਂਦੇ ਰਹਿੰਦੇ ਨਾ ਦੋਨੇ ਜਣੇ ਹਨਾ।
ਖਾਣੀਆਂ ਚਾਹੀਦੀਆਂ ਨੇ।
ਅਸੀਂ ਚੱਲੀਏ
ਨਾ ਸਾਡੇ ਕੀ ਮੇਰੇ ਸਾਲੇ ਮੂੰਹ ਨਹੀਂ
ਉੱਠ ਨਾ,
ਮੰਮੀ ਦੁਬਾਰਾ ਦੁਬਾਰਾ।
ਨਾ, ਮੇਰੇ ਨਹੀਂ ਮੂੰਹ ਇਹਨਾਂ ਨੂੰ।
ਤੂੰ ਵੇਚਦੀਆਂ, ਤੂੰ ਵੇਚਦੀਆਂ, ਤੂੰ ਵੇਚਦੀਆਂ, ਤੂੰ ਗੋਲੀਆਂ ਵੇਚਦੀਆਂ,
ਆਟਾ
ਤੂੰ ਵੀ ਵੇਚਦੀਆਂ, ਤੂੰ ਵੇਚਦੀਆਂ, ਤੂੰ ਵੇਚਦੀਆਂ, ਤੂੰ ਵੇਚਦੀਆਂ, ਤੂੰ ਵੇਚਦੀਆਂ, ਤੂੰ ਵੇਚਦੀਆਂ, ਭੂਮੀਰੀਆਂ ਵੇਚਦੀਆਂ,
ਨਹੀਂ ਨਹੀਂ, ਤੂੰ ਆਟਾ ਵੇਚਦੀ ਆ, ਗੋਲਡੀ ਮਾਰੂ ਕਬੀਹੀ ਦਾ ਉਹੀ
ਜਸਟ ਮੇਰੀ ਗੱਲ ਸੁਣੋ, ਹੈਲੋ, ਜਸਟ ਫੋਰ ਚਿੱਲ, ਕਿਤੇ ਸੀਰੀਅਸ ਨਾ ਲੈ ਜਾਓ, ਕਿਤੇ ਗੋਲੀਆਂ ਵੇਚਦੇ ਆ।
ਤੂੰ ਵੇਚਦੀਆਂ, ਭੂਮੀਰੀਆਂ ਵੇਚਦੀਆਂ।
ਇਹ ਤਾਂ ਡਾਇਲੋਗ ਮਾਰੇ ਆ।
ਡਾਇਲੋਗ ਦਲਜੀਤ, ਤੂੰ ਵੀ ਗੋਲੀਆਂ ਵੇਚਦੀ, ਤੂੰ ਵੇਚਦੀ।
ਕਿਸੇ ਦਾ ਪੂੜੇ ਬਣਾਉਣ ਜਾਂਦੇ ਆ। ਵੇ ਬਸ ਕਰਨੀ ਪੱਕਦੀ
ਕੱਟ ਦੇ ਵੀ ਉਹਦਾ ਇੱਕ ਉਹ ਆ ਵੀਡੀਓ ਆ ਫਣੀ ਫਿਲਮ ਦੇ ਵਿੱਚ ਡਾਇਲੋਗ ਵਾਲੇ ਇੱਕ ਉਹ ਬੁੜੀ ਜੀ ਲੜ ਪੈਂਦੀ ਆ ਕਿਸੇ ਨਾਲ, ਉਹਨੂੰ ਕਹਿੰਦੇ
ਫਿਲਮ ਆ ਮੰਮੀ, ਫਿਲਮ ਚ ਕਹਿਣਾ।
ਆ ਤਾਂ ਡੈਡੀ
ਹੁੰਦੇ ਆ ਤੂੰ ਵੇਚਦਾ, ਤੂੰ ਵੇਚਦਾ, ਤੂੰ ਵੇਚਦਾ ਗੋਲੀਆਂ, ਤੂੰ ਵੇਚਦਾ ਏਦਾਂ।
ਇਹ ਕਾਫੀ ਜ਼ਿਆਦਾ ਕਮੈਂਟ ਰਿਪਲਾਈ ਕਰਦੇ ਨੇ ਕਿ
ਲੈ ਫੜਾ।
ਕਈ ਕਮੈਂਟ ਵੀ ਆ ਰਹੇ ਸੀਗੇ, ਕਹਿੰਦੇ ਤੁਸੀਂ ਬਾਹਰ ਜਾਣਾ, ਬਾਹਰ
ਕੀ ਕਰਾਂ? ਤੇਰਾ ਡੈਡੀ ਕਿੱਥੇ ਆ?
ਤੁਸੀਂ ਕਹਿ ਰਹੇ
ਜਾਣਾ,
ਡੈਡੀ ਆ ਫੋਨ ਦਾ
ਸੀ ਤੁਹਾਡਾ ਵੀਜ਼ਾ ਆ ਗਿਆ, ਤੁਸੀਂ ਜਾ ਕੇ ਆਉਣੇ ਰਹੇ,
ਵੀਜ਼ਾ ਤਾਂ ਆਇਆ ਪਿਆ ਸਾਡਾ ਯੂਕੇ ਦਾ।
ਆ ਤਾਂ ਡੈਡੀ ਨੂੰ ਕਹਾ ਲਫਾਫਾ ਚੱਕ ਇੱਥੇ ਇੱਥੇ ਸਾਰੇ ਖਾ ਜਾਣ।
ਸੱਚ ਦੱਸਾਂ ਤੁਹਾਨੂੰ, ਯੂਕੇ ਦਾ ਵੀਜ਼ਾ ਜਾਣਾ ਕਦੋਂ ਆ ਉਹ ਤੁਸੀਂ ਸਾਰਾ ਬਲੌਗ ਦੇਖ ਲਓ, ਤੁਹਾਨੂੰ ਪਤਾ ਲੱਗ ਜਾਣਾ ਸੀ ਕਦੋਂ ਜਾਣਾ, ਅੱਜ ਵਾਲਾ ਨਹੀਂ ਕੱਲ ਵਾਲਾ।
ਆ ਰੋਟੀਆਂ ਡੱਬੇ ਚ ਪਾ ਦੇ ਲਫਾਫਾ। ਤੂੰ ਚੱਲ ਚੱਕ ਦੇ ਕੰਮ।
ਕਿਉਂਕਿ ਮੇਨ ਇਹ ਹੈ ਕਿ ਸਾਨੂੰ ਇੱਕ ਤੁਹਾਡੇ ਲਈ ਘਾਤਕ ਜਿਹਾ ਸਰਪ੍ਰਾਈਜ਼ ਆ, ਉਹਦੇ ਕਰਕੇ
ਇਹਨਾਂ ਨੂੰ ਗੇੜਾ ਕਢਾ ਕੇ ਪਰਾਂ ਵੱਡ ਵਿੱਚ ਵੜ।
ਸਰਪ੍ਰਾਈਜ਼
ਰੁਕੇ ਪਏ ਆ।
ਹਾਂ,
ਉਹਦੇ ਕਰਕੇ ਰੁਕੇ ਹੋਏ ਆ।
ਪਹਿਲਾਂ ਜਗ੍ਹਾ ਦਾ ਸਰਪ੍ਰਾਈਜ਼ ਸੀ, ਇੱਕ ਹੋਰ ਸਰਪ੍ਰਾਈਜ਼ ਆ, ਉਹਦੇ ਕਰਕੇ
ਨਮੇੜ ਤਾਂ ਇਹਨਾਂ ਦਾ ਹਜੇ ਬਾਲਟੀ ਧੋਣੀ ਆ।
ਸਰਪ੍ਰਾਈਜ਼ ਦੀ ਝਲਕ ਦਿਖਾ ਦਿੰਦੇ ਆ
ਚਲੋ।
ਇੱਕ ਸਰਪ੍ਰਾਈਜ਼ ਆ, ਆਪਾਂ ਤਾਂ ਰੁਕੇ ਪਏ ਆ ਕਿਉਂਕਿ ਸਾਨੂੰ ਪਤਾ ਨਹੀਂ ਕਿੰਨਾ ਟਾਈਮ ਲੱਗ ਜਾਣਾ।
ਲੈ ਫੜੋ ਭਾਈ ਇੱਕ ਚੀਜ਼।
ਫਿਰ ਬਾਹਰ ਆਪਾਂ ਕਿ ਸਾਰੇ ਕੰਮ ਖਤਮ ਕਰਕੇ,
ਇੱਕ। ਹਾਂ, ਉਹ ਥੋੜਾ ਦੋ ਤਿੰਨ ਕੰਮ ਜਿਹਨੇ ਨਿਬੇੜ ਕੇ ਫੇਰ ਅਸੀਂ
ਸਾਰਾ ਕੰਮ ਖਤਮ ਕਰਕੇ ਫੇਰ ਹੀ ਅਸੀਂ ਜਾਈਏ।
ਜੱਸ ਤੂੰ ਆ ਫੜ ਮੈਂ ਤੇ ਇੱਕ
ਲਓ ਜੀ,
ਤੇ ਹੁਣ ਅਸੀਂ ਕਿੱਥੇ ਚੱਲੇ ਆ, ਕੀ ਕਰਨ ਲੱਗੇ ਆ, ਉਹ ਤੁਹਾਨੂੰ ਨੈਕਸਟ,
ਹੁਣ ਕਿਹੜਾ ਜਹਾਜ਼ ਚੜਨ ਲੱਗਿਆ? ਹੁਣ ਤੁਹਾਨੂੰ ਤਾਂ ਕੋਈ ਟ੍ਰੇਨ 'ਚ ਨਾ ਚਾੜੇ।
ਬਸ ਉਹ ਤੁਹਾਨੂੰ ਸਾਰਿਆਂ ਨੂੰ ਅਗਲੇ ਵਲੌਗ 'ਚ ਪਤਾ ਲੱਗੂਗਾ।
ਗੋਇ।
ਤੂੰ ਵੇਚਦਾ, ਤੂੰ ਵੇਚਦਾ,
ਸਾਰਿਆਂ ਨੂੰ ਟੇਕ ਬਾਏ ਬਾਏ ਬਾਏ। ਇਹ ਵੀ ਗੋਲੀਆਂ ਵੇਚਦੇ, ਤੁਸੀਂ ਵੀ ਸਾਥੋਂ ਲੱਗ ਜਾਂਦੇ।
ਤੂੰ ਵੇਚਦਾ।
ਚਲੋ ਬਾਏ
ਉੱਠਣਾ
ਬਾਏ।
ਯਾਰ। ਸਾਰੇ ਜਣੇ ਆਪਣੇ ਚੈਨਲ ਨੂੰ ਕਰ ਲਓ subscribe. Thank you so much.
Channel ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਫਿਰ ਨੈਕਸਟ ਵਲੌਗ ਦੇ ਵਿੱਚ। ਨੈਕਸਟ ਵਲੌਗ ਦੇਖਣਾ ਨਾ ਭੁੱਲਿਓ, ਕਿਉਂਕਿ ਆਪਾਂ ਬਣਾਉਣੇ ਦੇ ਵਿੱਚ ਪੂੜੇ। ਹੁਣ ਚੱਲੇ ਆ ਚਾਚੇ ਕੇ ਘਰ, ਉੱਥੇ ਲੱਗਣਗੀਆਂ ਰੌਣਕਾਂ। ਤੇ ਇੱਥੇ ਕਰਦੇ ਆ ਇਸ ਵਲੌਗ ਨਾਲ ਸਾਰਿਆਂ ਨੂੰ ਟੇਕ ਕੇ ਬਾਏ। ਮਿਲਦੇ ਆ ਫਿਰ ਨੈਕਸਟ ਵਲੌਗ 'ਚ।